ਉਹ ਕੀ ਗੱਲ ਹੋ ਗਈ, ਇੰਨਾ ਭੱਜਿਆ ਫਿਰਦਾ ਏ?
ਪਾਜਾ ਪਾਜਾ, ਉਹ ਟਰਾਲੀ ਖੜ ਜਾਣੀ ਆ ਨੀ। ਉਹ ਖੜ ਜਾ, ਅੱਗੇ ਕਰ, ਅੱਗੇ ਕਰ। ਲਿਆ ਲਿਆ ਲਿਆ, ਇੱਥੇ ਲਿਆ ਛੇਤੀ।
ਪੂਰਾ ਵਾਲਾ ਹੈ ਨਾ,
ਥੋੜਾ ਜ਼ਿਆਦੇ ਆ।
ਆਏ ਖਾਂਦਾ ਵੀ ਤੇਲ, ਅਗਲਾ ਕਹਿੰਦਾ ਤੇਲ ਨਹੀਂ ਖਾਂਦਾ ਹਨਾ।
ਉਹ ਲੱਭ ਲੱਭ ਪੱਟੀ ਜਾਂਦਾ ਤੂੰ ਇਹਦੀ ਹੋਵੇਗਾ, ਉਹਦੇ ਨਾਲ ਕੁੱਤੋਂ ਗਰਦ ਨਿਕਲਦੀ।
ਹਾਂ, ਮੈਨੂੰ ਲੱਗਦਾ ਟਰਾਲੀ ਧੁੰਨੀ ਗਈ ਹੈ ਨਾ।
ਟਰਾਲੀ ਭਰ ਗਈ ਬਸ, ਤੇ ਬੱਤੀ ਦੇ ਪੰਦਰਾਂ ਮਿੰਟ ਲੱਗਦੇ।
ਹਾਂ ਸਹੀ ਹੈ,
ਆਂਦਾ ਨਾ ਨਾ ਚੱਲ।
ਹਾਂ ਸਹੀ ਹੈ। ਪੰਦਰਾਂ ਮਿੰਟਾਂ 'ਚ ਠੋਕੀ ਉਹਨੇ ਟਰਾਲੀ।
ਪੰਦਰਾਂ ਮਿੰਟ ਠੋਕਦੀ ਉਹ, ਠੋਕਦੀ ਉਹ, ਵੇਖ ਐ ਭਰਦੇ ਆ।
ਲਓ ਬਈ ਐ
ਏ ਜਾ ਹੋਰ ਨਾ ਕੱਢੂਗਾ ਤੂੜੀ ਕੀ ਕਰ ਜੋ ਕੱਢਣੀ ਆ। ਉਹਨਾਂ ਚ ਕੱਢੀ ਨਾ ਦੇ ਸਾਰੀ ਪਿੱਛੇ ਠੋਕ ਲੈ ਟਰਾਲੀ। ਮੈਂ ਕਿ ਟਰਾਲੀ ਆ ਭਰਨ ਵਾਲੀ ਆ ਵਾ, ਦੋ ਮਿੰਟ ਤੂੜੀ ਕੱਢੂ ਹੈ। ਉਹ ਤੇ ਤੂੜੀ ਕੱਢੂ ਪੂਰੀ ਤਿਆਰ ਤਿਆਰ ਕਰਕੇ ਬਸ ਕੱਢ ਪਾ ਦੂਗੀ ਉਹ ਤੂੜੀ ਆ ਹੋ ਗਿਆ। ਉਧਰ ਬੰਦਾ ਤਿਆਰ ਹੈ, ਬੰਦਾ ਤਿਆਰ ਹੈ ਨਾਲ ਦੀ ਟਰਾਲੀ ਲਾ ਦੇ ਨਾਲ ਕਰਾ।
ਬੰਦਾ ਤਿਆਰ ਹੈ, ਨਾਲ ਦੀ ਨਾਲ ਜੋੜ ਦੂੰ ਐ। ਲਓ ਵੀ ਮਿੱਤਰੋ, ਕਰਤਾ ਵੇਖੋ ਹੁਣ ਪੁੱਠਾ ਮਸ਼ੀਨ ਚ ਆਉਣ ਲੱਗ ਗਿਆ।
ਹਾਂ, ਉਹ ਕੱਢਾਂਗੇ ਟਰਾਲੀ, ਹਟਦੇ ਨਹੀਂ ਅਨਲੋਡਿੰਗ।
ਹਾਂ
ਦੇਖ, ਬਹੁਤ ਚੀਜ਼ ਜ਼ਰੂਰੀ ਹੈ ਚੱਕਣਾ। ਚੱਲ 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 ਚੱਲ। ਲਿਆ ਲਿਆ ਲਿਆ, ਇੱਥੇ ਲਿਆ ਛੇਤੀ। ਉਹ ਬੰਦਾ ਉੱਧਰ ਖੜਾ ਓਏ ਆਏ ਯਾਰ, ਖਾਣ ਆਉਂਦਾ ਕਿ ਨਹੀਂ ਆਉਂਦਾ?
ਹੈ
ਲਿਆ ਲਿਆ ਲਿਆ, ਛੇਤੀ ਲਿਆ ਓਏ।
ਆਏ ਪੈਂਦੀ ਆ ਵੀ ਟਰਾਲੀ ਚ ਅੱਠ ਕੁਆਟਲ ਤੂੜੀ। ਮਿੱਤਰੋ ਵੇਖੋ, ਅੱਠ ਕੁਆਟਲ ਤੂੜੀ ਪੁੱਠੀ ਨਿਕਲੀ ਜਾਂਦੀ ਆ ਪੰਤਾਲੀ।
ਲਿਆ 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 ਲਿਆ।
ਲਓ ਵੀ ਲੱਗ ਜੂ ਪਤਾ ਡਰਾਈਵਰੀ ਦਾ ਮੁੰਡੇ ਦੀ ਤਾਂ। ਏ ਆ ਗਈ ਆ ਗਈ,
ਸਿੱਧੀ ਲੈ ਭੈਣ ਚੋ, ਸਿੱਧੀ ਬੇਇੱਜ਼ਤੀ ਕਰਾ ਦੇ ਕਿਤੇ।
ਚਲੋ ਚਲੋ ਵੇਖੀ ਜਾਵੇ,
ਬਸ ਸਹੀ ਆਇਆ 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 ਆਇਆ।
ਬੈਕ ਨਹੀਂ ਕਰਨਾ।
ਬਸ
ਆ ਬੱਲੇ, ਮੰਨ ਗਏ ਮੰਨ ਗਏ ਵੀ ਮੰਨ ਗਏ।
ਤੇ ਕਰਦੇ ਥੱਲੇ ਗੇੜਾ ਪਾ ਦੇ, ਗੇੜਾ ਪਾ ਦੇ, ਗੇੜਾ ਪਾ ਦੇ, ਪਾ ਦੇ, ਪਾ ਦੇ, ਗੇਰ ਲਾ ਦੇ, ਗੇਰ ਗੇੜੇ ਵਾਲਾ।
ਇੱਕ ਮਿੰਟ ਨਹੀਂ ਖੜਨ ਦਿੰਦੇ ਪਤੰਦਰੋ, ਇੱਕ ਮਿੰਟ ਵੀ ਮਸ਼ੀਨ ਨੂੰ, ਟਰੈਕਟਰ ਨੂੰ। ਕਹਿੰਦਾ ਕੌਣ ਕਹਿੰਦਾ ਵੀ ਜੌਂਡੀਅਰ ਗਰਮ ਨਹੀਂ ਹੁੰਦਾ? ਐ ਕਰਦੇ ਆ ਮੁੰਡੇ ਜੌਂਡੀਅਰ ਨੂੰ ਗਰਮ। ਆ ਵੇਖੋ,
ਪਾਸਾ ਪਾਸਾ ਲੈ ਕੇ ਪਾਸਾ ਆਈ ਲਾ ਦੇ ਮੁੜ ਕੇ।
ਆ ਕੀ ਗੱਲ ਹੋ ਗਈ, ਇੰਨਾ ਭੱਜਿਆ ਫਿਰਦਾ ਏ?
ਪਾਸਾ ਪਾਸਾ, ਉਹ ਟਰਾਲੀ ਖੜ ਜਾਣੀ ਆ ਨੀ। ਉਹ ਖੜ ਜਾ, ਅੱਗੇ ਕਰ, ਅੱਗੇ ਕਰ। ਤੋੜਦਾ ਲਾ ਦੇ, ਹੁੰਦਾ ਹੁੰਦਾ ਲਾ ਦੇ। ਛੱਡ ਦੇ, ਚਲਾ ਦੇ, ਚਲਾ ਦੇ।
ਆ ਕੀ ਗੱਲ ਹੋ ਗਈ, ਇੰਨੇ ਭੱਜੇ ਕਿਵੇਂ ਫਿਰਦੇ ਹੋ?
ਉਹ ਟਰਾਲੀਆਂ ਫਿਰ ਬਾਈ ਬਣਾਉਣੀਆਂ ਨਾ ਆਪਾਂ ਜੇ।
ਅੱਛਾ, ਕਿੰਨਵੀਂ ਹੋ ਗਈ ਇਹ?
ਉਹ ਟਰਾਲੀ ਟੁੱਟ ਗਈ ਇਹ ਇਹ ਪੰਦਰਵੀਂ ਹੋ ਗਈ।
ਪੰਦਰਵੀਂ ਹੋ ਗਈ। ਬਾਈ ਬਣਾਉਣੀ ਐ, ਪੱਚੀ ਕਰਨੀ ਐ ਰਿਕਾਰਡ ਪੂਰਾ।
ਹਾਂ, ਉਹ ਕੀ ਕਰੇ ਬਿਨਾਂ ਘਰੇ ਹੀ ਨਾ ਜਾਂਦੇ।
ਉਹ ਆਹ ਕਮਾਲ ਹੀ ਕਰ ਰੱਖੀ ਆ ਵੀ ਜਮਾ ਦਾਤੀ ਵਾਂਗੂ ਹੀ ਚੱਕਤਾ ਕੰਮ ਹੈ।
ਤੇ ਹੋਰ ਵੇਖ ਹੈਂ। ਹਾਂ, ਸਾਡਾ ਵਾਸਿਆ ਵੀ ਆ ਵੀ ਚੱਕਦੀ, ਪਰ ਰੇਤਾ ਵਾਲਾ ਆਊ ਥੋੜਾ ਜਿਹਾ।
ਲਓ ਵੀ ਵੇਖ ਸਕਦੇ ਹੋ ਦਰਸ਼ਕ ਭਰਾਵੋ। ਲਓ ਵੀ ਐਦੂ ਥੱਲੇ ਤਾਂ ਰੇਤਾ ਆ ਗਿਆ ਹੈ, ਆਸੇ ਰੇਤਾ ਆ ਗਿਆ ਤੇ ਇੰਨਾ ਤਾਂ ਦਾਤੀ ਨਾਲ ਵੀ ਨਹੀਂ ਸਾਫ਼ ਵੱਢੀ ਦਾ, ਵੇਖੋ ਉਂਗਲ ਰਹਿ ਗਿਆ ਹਨਾ, ਇੱਕ ਉਂਗਲ ਦਾ ਕਰਚਾ ਰਹਿ ਗਿਆ ਸਿਰਫ, ਐਦੂ ਅੱਗੇ ਮਿੱਟੀ ਆਉਂਦੀ ਆ।
ਉਹ ਰੇਤਾ ਆਊਗਾ ਹੈ। ਆ ਬਾ ਮਿੱਟੀ ਆਉਂਦੀ ਦੂਗੇ ਆ, ਰੱਬ ਨੇ ਖਰਾਬ ਕਰਤਾ ਕਣੀਆਂ ਪਾ ਕੇ। ਨਹੀਂ ਆ ਵੀ ਚੱਕਿਆ ਜਾਣਾ ਸੀਗਾ ਵੇ।
ਅੱਛਾ ਨਹੀਂ ਇਹ ਵੀ ਨਹੀਂ ਛੱਡਦੇ ਸੀ।
ਨਹੀਂ, ਇਹ ਵੀ ਨਹੀਂ ਛੱਡਦੇ।
ਲਓ ਵੀ ਮਿੱਤਰੋ, ਇਹ ਸੀਗਾ ਬਲੌਗ ਤੂੜੀ ਦਾ ਵਿਖਾਇਆ ਤੁਹਾਨੂੰ। ਤੇ ਜੌਂਡੀਅਰ ਟਰੈਕਟਰ ਤੇ ਮਸ਼ੀਨ ਹੈ ਤੇ ਅਗਲਾ ਕਹਿੰਦਾ ਵੀ ਜੌਂਡੀਅਰ ਗਰਮ ਨਹੀਂ ਹੁੰਦਾ ਤੇ ਕਿੰਨੀਆਂ ਟਰਾਲੀਆਂ ਬਣਾਉਂਦਾ, ਵਹਿਮ ਸੀਗਾ ਤੇ ਸਾਰਾ ਕੱਢਤਾ ਅੱਜ ਭਰਾਵਾਂ ਨੇ। ਠੀਕ ਹੈ ਮਿੱਤਰੋ, ਧੰਨਵਾਦ।